ਹੋ ਤੂੰ ਤਾਂ ਡਰ ਗਿਆ ਮੋਦੀਆ ਓਏ, ਇੰਡੀਆ ਬਣਿਆ ਜਦੋਂ ਦਾ ਜੁੜ ਕੇ। ਸਹੀ ਵੋਟਾਂ ਪੈ ਗਈਆਂ ਜੇ ਤੂੰ modi ਫੇਰ ਨਹੀਂ ਆਉਂਦਾ ਮੁੜ ਕੇ। ਹੋਈ ਹੇਰਾ ਫੇਰੀ ਨਾ ਤੂੰ modi ਫੇਰ ਨਹੀਂ ਆਉਂਦਾ ਮੁੜ ਕੇ। ਤੇਰੀ 15 ਲੱਖ ਵਾਲੀ ਸਾਰੇ ਗੱਲ ਲੋਕਾਂ ਦੇ ਰੜਕੇ। ਪਤਾ ਲੱਗ ਜੂ ਵੋਟਾਂ ਦਾ, ਤੁਸੀਂ ਸਾਰੇ ਵੇਖ ਲਓ ਪਿੰਡਾਂ ਵਿੱਚ ਵੜ ਕੇ। ਹੋ ਜਦੋਂ 60 ਰੁਪਈਏ ਸੀ ਰਾਮਦੇਵ ਬੜਾ ਸੀ ਰੌਲਾ ਪਾਉਂਦਾ, ਹੁਣ ਕਿਉਂ ਨਹੀਂ ਕੁਸਕਦਾ ਉਹ ਜਦੋਂ 100 ਦਾ ਲੀਟਰ ਆਉਂਦਾ? ਹੁਣ ਕਿਉਂ ਨਹੀਂ ਕੁਸਕਦਾ ਉਹ ਜਦੋਂ 100 ਦਾ ਲੀਟਰ ਆਉਂਦਾ? ਜਿਹੜਾ ਬਣ ਕੇ ਜਨਾਨੀ ਓਏ ਭੱਜਿਆ ਸੀ ਪੁਲਿਸ ਦੇ ਕੋਲੋਂ ਡਰ ਕੇ, ਜਿਹੜਾ ਬਣ ਕੇ ਜਨਾਨੀ ਓਏ ਭੱਜਿਆ ਸੀ ਪੁਲਿਸ ਦੇ ਕੋਲੋਂ ਡਰ ਕੇ। ਪਤਾ ਲੱਗ ਜੂ ਵੋਟਾਂ ਦਾ, ਤੁਸੀਂ ਸਾਰੇ ਵੇਖ ਲਓ ਪਿੰਡਾਂ ਵਿੱਚ ਵੜ ਕੇ। ਪਤਾ ਲੱਗ ਜੂ ਵੋਟਾਂ ਦਾ, ਤੁਸੀਂ ਸਾਰੇ ਵੇਖ ਲਓ ਪਿੰਡਾਂ ਵਿੱਚ ਵੜ ਕੇ। ਹੋਏ ਇੰਨੀ ਵਧ ਗਈ ਮਹਿੰਗਾਈ ਓਏ, ਲੋਕਾਂ ਦੇ ਗਲਾਂ ਤੇ ਗੂਠਾ ਧਰਤਾ। ਸਮਿਤੀ ਰਾਣੀ ਬੋਲਦੀ ਨਾ, 1200 ਦਾ ਸਿਲੰਡਰ ਕਰਤਾ। ਸਮਿਤੀ ਰਾਣੀ ਬੋਲਦੀ ਨਾ, 1200 ਦਾ ਸਿਲੰਡਰ ਕਰਤਾ। ਜਿਹੜੀ ਰੌਲਾ ਪਾਉਂਦੀ ਸੀ ਬੈਠ ਗਈ ਖਾਲੀ ਸਿਲੰਡਰ ਫੜ ਕੇ। ਪਤਾ ਲੱਗ ਜੂ ਵੋਟਾਂ ਦਾ, ਤੁਸੀਂ ਸਾਰੇ ਵੇਖ ਲਓ ਪਿੰਡਾਂ ਵਿੱਚ ਵੜ ਕੇ। ਪਤਾ ਲੱਗ ਜੂ ਵੋਟਾਂ ਦਾ, ਤੁਸੀਂ ਸਾਰੇ ਵੇਖ ਲਓ ਪਿੰਡਾਂ ਵਿੱਚ ਵੜ ਕੇ। ਹੋਏ modi ਤੇਰੇ ਵਾਂਗੂ ਤਾਂ ਕੇਰਾਂ ਇੰਦਰਾ ਸੀ ਬਹੁਤ ਹੰਕਾਰੀ, ਨਾਲੇ ਆਪ ਸੀ ਹਾਰ ਗਈ ਉਸ ਦੀ ਸਾਰੀ ਪਾਰਟੀ ਹਾਰੀ। ਨਾਲੇ ਆਪ ਸੀ ਹਾਰ ਗਈ ਉਸ ਦੀ ਸਾਰੀ ਪਾਰਟੀ ਹਾਰੀ। ਉਧਰ ਚੰਨੀ ਵੇਖ ਲੈ ਤੂੰ ਹਾਰ ਗਿਆ ਦੋ ਥਾਵਾਂ ਤੋਂ ਲੜ ਕੇ। ਉਧਰ ਚੰਨੀ ਵੇਖ ਲੈ ਤੂੰ ਹਾਰ ਗਿਆ ਦੋ ਥਾਵਾਂ ਤੋਂ ਲੜ ਕੇ। ਪਤਾ ਲੱਗ ਜੂ ਵੋਟਾਂ ਦਾ, ਤੁਸੀਂ ਸਾਰੇ ਵੇਖ ਲਓ ਪਿੰਡਾਂ ਵਿੱਚ ਵੜ ਕੇ। ਪਤਾ ਲੱਗ ਜੂ ਵੋਟਾਂ ਦਾ, ਤੁਸੀਂ ਸਾਰੇ ਵੇਖ ਲਓ ਪਿੰਡਾਂ ਵਿੱਚ ਵੜ ਕੇ। ਹੋਏ ਮਸਾਂ ਦੇਸ਼ ਆਜ਼ਾਦ ਕਰਿਆ ਦੇ ਕੇ ਸੂਰਮਿਆਂ ਕੁਰਬਾਨੀ, ਤੈਨੂੰ ਫੇਰ ਜਿਤਾਤਾ ਜੇ ਜਿੱਤਣਗੇ ਅਡਾਨੀ ਅਤੇ ਅੰਬਾਨੀ। ਤੈਨੂੰ ਫੇਰ ਜਿਤਾਤਾ ਜੇ ਜਿੱਤਣਗੇ ਅਡਾਨੀ ਅਤੇ ਅੰਬਾਨੀ। ਜਿੱਤ ਹੁੰਦੀ ਲੋਕਾਂ ਦੀ ਜਿੱਥੇ ਖੜ੍ਹ ਜਾਂਦੇ ਹੈ ਅੜ ਕੇ। ਪਤਾ ਲੱਗ ਜੂ ਵੋਟਾਂ ਦਾ, ਤੁਸੀਂ ਸਾਰੇ ਵੇਖ ਲਓ ਪਿੰਡਾਂ ਵਿੱਚ ਵੜ ਕੇ। ਪਤਾ ਲੱਗ ਜੂ ਵੋਟਾਂ ਦਾ, ਤੁਸੀਂ ਸਾਰੇ ਵੇਖ ਲਓ ਪਿੰਡਾਂ ਵਿੱਚ ਵੜ ਕੇ।